ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਆ ਜੀ ਪਿਆਰਿਓ? ਤੇ ਅੱਜ ਆਪਾਂ ਪਾਉਣੀ ਆ look DPC ਤੇ। ਫਰਸ਼ ਫੁਰਸ਼ ਪਾਤੀ ਸੀ, ਸਾਰਾ ਕੁਝ ਓਕੇ ਆ, ਤੇ ਅੱਜ ਆਪਾਂ look ਪਾਉਣੀ ਆ ਤੇ look ਦਾ vlog ਅੱਜ ਬਣਾਵਾਂਗੇ। ਤੁਹਾਡਾ ਟਾਈਮ ਨਹੀਂ ਖਰਾਬ ਕਰਨਾ ਆਪਾਂ, ਤੇ ਜਲਦੀ ਜਲਦੀ ਆ ਜਾਓ। ਬਾਲਣ ਇਕੱਠਾ ਕਰੀ ਜਾਂਦੇ ਆ।
ਆਈ ਓਏ।
ਉਧਰ ਬਾਈ ਆ ਗਿਆ look ਵਾਲਾ। ਚੱਲ ਵੀ।
ਤੁਹਾਨੂੰ ਹੈਂ?
ਚੱਲ ਉਧਰ ਚੱਲ।
ਹਾਂ, ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਆ।
ਅੱਜ ਸਾਰਾ vlog ਬਣਾਉਣਾ look ਦਾ। ਅੱਛਾ, ਹੋਰ ਵੀ ਹੈਗਾ ਉਹਨੇ। ਲੈ ਵੀ ਚੁੱਲ੍ਹਾ ਬਣਾਤਾ ਅਸੀਂ, ਇੱਥੇ ਚੜਾਉਣਾ ਅੱਜ ਕੁੱਕੜ। ਠੀਕ ਆ, look ਬਣਾਉਣੀ ਪਾਉਣੀ ਆ।
ਗਲਤ ਨਾ ਸਮਝਿਓ।
ਬਾਈ ਵੀ ਟਾਈਮ ਨਾਲ ਆਇਆ, ਕੋਟਕਪੂਰੇ ਤੋਂ ਆਇਆ। ਹਾਂ, ਕੁੱਕੜ ਖਾਣ। ਵੇਹਣੀ ਕਿੰਨਾ ਕੁ ਸਵਾਦ ਬਣਾਉਂਦਾ। ਚੱਲ
ਨਿਕਲ ਜਾ। ਇੱਧਰ ਪਾਪਾ ਬਾਲਣ ਦੀ ਤਿਆਰੀ ਕਰੀ ਜਾਂਦਾ ਤੇ ਉਧਰ ਉਹ ਮਚਾਈ ਜਾਂਦੇ ਆ।
ਉਧਰ ਬਣਾ ਲਿਆ ਜੁਗਾੜ।
ਤੇ look ਵੀ ਕੱਢ ਲਈ ਹਨਾ। ਤੇ ਲੱਗੇ ਰਹੋ, ਲੱਗੇ ਰਹੋ, ਇਹ ਨਹੀਂ ਨਿਕਲਦੇ ਛੇਤੀ।
ਨਹੀਂ ਚੱਕ।
ਜਮਾਂ ਸਿੱਧੇ। ਇਹ ਕੀ ਕੰਮ?
ਹਥੌੜਾ ਬਹੁਤ ਮੋਟਾ ਨਾ।
ਇਹ ਕਰਤੇ ਟੋਟੇ।
ਪੈਟਰੋਲ ਹੀ ਕੱਢ ਲੈਣਾ ਫਿਰ ਮਾੜਾ ਜਿਹਾ।
ਪੈਟਰੋਲ ਕੱਢਣਾ।
ਇੱਧਰ ਅੱਗ ਨਹੀਂ ਬਲਦੀ ਪਈ ਹੁਣ ਪੈਟਰੋਲ।
ਨਾਲ ਨਾਲ
ਪੈਟਰੋਲ
ਤੁਸੀਂ
ਕੋਸਾ ਬਾਪ ਹੋਏ ਮੂਰੇ। ਕਿੱਥੇ ਡੱਬੀ
ਕੋਈ ਹੈਗਾ ਨਹੀਂ ਕੋਈ ਡੱਬਾ ਡੁੱਬਾ? ਆਹ ਲਓ ਡੱਬੀ।
ਹੈ?
ਇੱਥੇ ਅਖਬਾਰ ਪਏ ਆ ਅੰਦਰ।
ਉੱਥੇ ਲਿਆ, ਅਖਬਾਰ ਚੱਕ ਕੇ ਲਿਆ ਥੋੜੇ ਜਿਹੇ।
ਇੱਧਰ ਅਖਬਾਰ ਪਏ ਆ, ਉਹ ਲੈ ਕੇ ਜਾਂਦੇ ਆ ਆਪਾਂ। ਇਹ ਆ ਪਏ। ਲੈ ਜਾਂਦੇ ਅਖਬਾਰ। ਚਾਚੂ ਵੀ ਆ ਗਿਆ।
ਬਾਹਰ ਲਿਆ ਰੱਖ ਕੇ ਥੱਲੇ।
ਆ ਲਓ ਅਖਬਾਰ।
ਉਰੇ ਫੜਾ।
ਇੱਕ ਵਾਰੀ ਬਾਲਣੀ ਔਖੀ ਆ, ਫਿਰ ਬੱਤਾਂ ਨੂੰ ਲੱਗਦਾ ਨਾ ਹੋਰ ਬਲੀ ਜਾਊਗੀ।
ਹਾਂ ਹਾਂ,
ਤੁਸੀਂ ਫਿਰ ਉਬਾਲ ਕੇ ਇਹਨੇ ਪੀਪੇ 'ਚ ਪਾ ਲੈਂਦੇ ਆ।
ਨਹੀਂ, ਡਰਮ 'ਚ ਹੁੰਦੀ ਹੈ ਨਾ।
ਇੱਕ ਪੀਪਾ।
ਡਰਮ ਨੂੰ ਉਬਾਲ ਕੇ ਪੀਪੇ 'ਚ ਪਾ ਲੈਂਦੇ ਆ।
ਡਰਮ ਨੂੰ ਹੁਣ ਤਾਂ ਵੈਸੇ ਧੁੱਪ ਬਹੁਤ ਹੁੰਦੀ ਹੈ, ਡਰਮ ਨੂੰ ਟ੍ਰੇਡ ਛੱਡ ਦਿੰਦੇ ਆ, ਲੋਕ ਬਾਹਰ ਆ ਜਾਂਦੀ ਹੈ, ਵੈਸੇ ਭਰ ਜਾਂਦਾ।
ਆਪੇ ਆ ਜਾਂਦੀ।
ਇਹ ਵੀ ਆਪੋ ਆਪਣੀ ਯਾਰ ਕਾਰੀਗਰੀ ਹੈ।
ਲੱਗ।
ਸਲਾਹ ਜੀ ਹੈਗੀ।
ਹੂੰ ਆਣਾ ਪਾਣੀ ਮਾਰਿਆ ਹੋਇਆ DPC ਤੇ, ਉਹ ਕੱਪੜਾ ਮਾਰੋ ਕਹਿੰਦਾ।
ਜਿੱਥੇ ਜਿੱਥੇ ਉਹ ਕੀਤਾ ਪਾਣੀ ਵੱਜਿਆ।
ਪਹਿਲਾਂ ਕਿੱਧਰ ਮਾਰ ਗਿਆ? ਉਹ ਪਰਲੇ ਪਾਸੇ ਉਹਨੇ ਕੰਧ ਲਾਉਣੀ ਹੈ ਨਾ।
ਪਰੋਂ ਲੱਗ ਜਾ।
ਇੱਧਰ ਤਾਂ ਉਹਨੇ ਚਿਰ ਤੋਂ ਨਹੀਂ ਧੁੱਪ ਸੁੱਕੇ ਜਾਣਾ ਇੱਧਰ।
ਜਿੱਧਰ ਪਹਿਲਾਂ look ਪਾਉਣੀ ਉੱਥੇ ਹੀ ਮਾਰ ਲਓ ਪਹਿਲਾਂ ਕਪੜਾ।
ਹੋਰ ਹੋਰ ਕੰਨੀ ਤੋਂ ਲਿਆਵਾਂਗੇ ਪਿੱਛੋਂ ਹੀ ਕੰਮ ਚਲਾਉਂਦੇ।
ਉਹ ਵੀ ਤਰਪਾਲ ਵਾਲਾ ਫਿਰ ਕਿਵੇਂ ਕਰਾਂਗੇ?
ਕਿਹੜਾ ਉਹ ਸੱਚ ਯਾਰ, ਉਧਰ ਕੰਨੀ ਤੇ ਤਰਪਾਲ ਤੇ ਨੀ ਸੜਦਾ ਆਪਣਾ ਉਹ ਜਿਹੜਾ ਗਰਮ ਪਾਏਗਾ ਜਦੋਂ ਉਹ।
ਨਹੀਂ ਨਹੀਂ, ਮੈਂ ਉਸ ਹਿਸਾਬ ਨਾਲ ਹੀ ਪਾਉਂਗਾ look.
ਠੀਕ, ਉਧਰ ਹਿਸਾਬ ਨਾਲ ਪਾਲੀ ਮੇਰਾ ਭਰਾ, ਬਹੁਤ ਪੈਸਾ ਲਾਇਆ ਉੱਥੇ ਹੀ।
ਕਿਉਂ ਮੋਰੀਆਂ ਨਿਕਲ ਗਈਆਂ ਫਿਰ?
ਕੋ ਸਾਹਿਬ ਨੇ ਲਾਤੀ ਅੱਗ।
ਬਾਈ ਦਾ ਪੈਟਰੋਲ ਕੱਢਣ ਨੂੰ ਫਿਰਦਾ ਸੀ, ਕਹਿੰਦੇ ਮੋਟਰਸਾਈਕਲ ਚੋਂ ਕੱਢ ਲਈਏ।
ਲੋ ਬਈ, ਲੱਗਣ ਲੱਗ ਗਿਆ ਤੜਕਾ।
ਹੋਰ ਇਹ ਅੱਗ ਬਾਲਿਆਂ ਦੀ ਢੇਰ ਸੀ, ਅੱਗ ਵੀ ਫੁੱਲ ਆਉਣ ਤਾਂ ਪੂਰਾ ਜੁਗਾੜ ਬਣ ਗਿਆ। ਦੂਰ ਨਹੀਂ ਪੁੱਤ, ਇਹ ਨਾ ਕਈ ਨਾ ਮੂੰਹ ਤੇ ਪੈ ਜਾਂਦੀ ਹੁੰਦੀ ਆ।
ਬਲਾਸਟ।
ਬਲਾਸਟ ਨਹੀਂ ਹੋਣਾ ਵੈਸੇ
ਅੱਛਾ,
ਕਿੱਥੇ
ਛਾਲਾਂ ਜਿਹੀਆਂ ਮਾਰਦੀ ਆ।
ਹੈ। ਹੋਰ ਲਓ ਜੀ, ਆਪਾਂ ਇੱਥੇ ਗੋਲਫ ਖੇਡਣੀ ਆ, ਗੋਲਫ ਉੱਥੇ ਹੁਣ ਉਹ ਗੋਰੇ ਨਹੀਂ ਖੇਡਦੇ ਹੁੰਦੇ ਐ ਕਰਕੇ ਖੁੰਡੀ ਜਿਹੀ ਮਾਰਦੇ ਹੁੰਦੇ ਐ ਕਰਕੇ ਗੋਲ ਕਰਨ ਵਾਲਾ ਕੰਮ ਉਹ ਆ ਇਹ। ਸਾਡਾ ਤਾਂ ਕਾਲੇ ਰੰਗ ਦਾ ਇਹ, ਚੱਲ ਕੋਈ ਨਹੀਂ, ਮੈਚਿੰਗ ਕਰਦਾ ਲਿਆ ਸੀ ਕਾਲੇ ਰੰਗ ਦਾ ਨਾਲ ਮੈਚਿੰਗ ਮੈਚਿੰਗ। ਗੋਲਫ ਖੇਡਣੀ ਹੁਣ, ਠੀਕ ਹੈ।
ਕਿੰਦੇ ਚ ਪਾਓਗੇ
ਉਹ ਵੀ ਉੱਥੇ ਚੱਲੇ ਆ ਵੀ ਗਰਾਊਂਡ 'ਚ, ਗਰਾਊਂਡ 'ਚ ਚੱਲੇ, ਗਰਾਊਂਡ 'ਚ।
ਬਾਲ? ਬਾਲ ਬਾਲ ਕਿੱਥੇ ਆ?
ਹੋਰ ਉਹ ਵੀ ਬਾਲ, ਉਹ ਵੀ ਅੱਗ ਗਰਮ ਹੋਈ ਜਾਂਦੀ ਹੈ।
ਹਾਂ, ਸਪੈਸ਼ਲ ਬਣਾਵਾਂਗੇ ਹੁਣੇ ਹੁਣੇ।
ਹੋਰ
ਇੱਧਰ ਸਫਾਈ ਵੀ ਹੋ ਰਹੀ ਆ ਪੂਰੇ look ਪਾਉਣ ਦੀ, ਸਾਰੇ ਕਰਤੀ, ਇੱਧਰ ਰਹਿ ਗਈ ਹਨਾ, ਕਰੀ ਜਾਂਦੇ ਆ।
ਤੇ ਬਈ ਆਪਾਂ ਇਹ ਫਰੀਦਕੋਟ look ਪਾਈ ਜਾਂਦੇ, ਤੁਹਾਨੂੰ ਪਤਾ ਹੀ ਆ। ਤੇ ਬਾਈ ਕੋਟਕਪੂਰੇ ਤੋਂ ਆਇਆ ਤੇ ਅੱਜ look ਪਵਾਉਣੇ ਆ, ਤੇ ਫਿਰ ਤੁਹਾਨੂੰ ਦੱਸਾਂਗੇ ਬਾਈ ਦਾ ਕੰਮ ਕਿੱਦਾਂ ਦਾ। ਤੇ ਤੁਸੀਂ ਭਾਈ ਸਾਰੇ ਫਿਰ ਸੰਪਰਕ ਕਰ ਲਿਓ ਵੀਰ ਨਾਲ, ਜਿੰਨੇ ਵੀ look ਪਵਾਉਣੀ ਹੋਈ। ਤੇ ਅਸੀਂ ਤਾਂ DPC ਤੇ ਪਾਉਣ ਲੱਗੇ ਹਜੇ, ਇਹ ਵੀ ਪਹਿਲੀ ਵਾਰੀ ਕਰਨ ਲੱਗੇ ਅਸੀਂ। ਪਹਿਲਾਂ ਤਾਂ ਉਹ ਕੈਮੀਕਲ ਜਿਹਾ ਮਾਰਤਾ ਸੀਗਾ ਤੇ ਇੱਕ ਵਾਰੀ ਉਹ look ਪੇਪਰ ਜਿਹਾ ਉਹ ਪਾਤਾ ਸੀਗਾ। ਇਹ look ਪਹਿਲੀ ਵਾਰੀ ਮਾਰਨ ਲੱਗੇ ਅੱਜ ਐਤਕੀ।
ਫਿਰ ਇਧਰੋਂ ਤੱਤੀ ਹੋ ਜੂਗੀ ਨਾ,
ਅੱਛਾ ਥੋੜੀ, ਠੀਕ ਹੈ, ਠੀਕ ਹੈ।
ਥੋੜੀ ਥੋੜੀ ਤੱਤੀ ਕਰਕੇ ਪਾਈ ਜਾਵਾਂਗੇ।
ਹੂੰ
ਇੱਕਦਮ ਤਾਂ ਪੂਰਾ ਪੀਪਾ ਹੋਣਾ ਨਹੀਂ।
ਹੂੰ ਆਹ ਤੇਰਾ ਵੱਡਾ ਨੀ ਭਾਂਡਾ ਯਾਰ ਉਤਲਾ।
ਜਿਹੜਾ ਇਹ ਤਾਂ ਹੈਗਾ ਹੀ ਆ ਵੱਡਾ।
ਹੂੰ ਹਾਂ,
ਉਹ ਨਾ ਇੱਕ ਤਾਂ
ਪਾਸੇ ਰੋਏ ਅੱਧੀ ਆ ਇਹਦਾ। ਆ ਚਲਾ
ਲੋ ਬਈ, ਕਰਤਾ ਕੰਮ ਸ਼ੁਰੂ।
ਉੱਥੇ ਠੰਡੀ।
ਲੈ ਕਰਤਾ ਕੰਮ ਉਹੀ, ਲਾ ਲਈ ਹੱਥਾਂ ਨੂੰ।
ਇਹਨੇ ਤਾਂ ਲੈ ਲਿਆ ਸਵਾਦ।
ਹੁਣ ਇਹ ਨਹੀਂ ਲਹਿੰਦੀ।
ਚੈੱਕ ਕਰਦਾ ਸੀ।
ਜੰਮੀ ਕਿ ਨਹੀਂ?
ਤੇਲ ਆ ਤੇ ਕੀ ਆ?
ਹੁਣ ਇਹ ਨਹੀਂ ਲਹਿੰਦੀ।
ਆ ਟੈਸਟ ਕਰਦਾ ਸੀ ਪਕੜ ਕਿੰਨੀ ਗੱਲ look ਦੀ।
ਆਪਦੇ ਹੱਥ ਤੇ ਹੀ ਪਕੜ ਲੱਗ ਗਈ। ਉੱਥੋਂ ਦਾ ਤਾਂ ਪਤਾ ਨਹੀਂ, ਹੱਥ ਤੇ ਬਹੁਤ ਆ।
ਲਾ ਕੇ ਨਾ ਗਿੱਲਾ ਜਿਹਾ ਕਰਕੇ ਲਾ ਦੇ।
ਨਿੱਬੂ ਨਾ ਹਟ ਜੇ, ਕੀ ਪਤਾ।
ਨਾ, ਇਹ ਅੱਗ ਨਾਲ ਹਟੂਗੀ ਓਏ ਇੱਥੋਂ ਗਰਮ ਕਰਕੇ।
ਲਾ ਫਿਰ।
ਗਰਮ ਕਰਕੇ ਹਟੂਗੀ।
ਪੀਪੇ 'ਚ ਵਾੜ ਲਾ ਹੱਥ। vansh ਯਾਰ ਰੱਖਿਆ ਉਹ ਵੇਖ।
Black tea.
Team ਬਣਾ ਬਣਾ ਕੇ ਖਵਾਈ ਆ, ਖਾ ਲਓ ਬਈ।
ਲਓ ਵੀ ਆ ਵੇਖੋ ਕਿਰਾ ਇਧਰ ਕੁਆਲਿਟੀ ਚੈੱਕ ਕਰੋ ਕਿਵੇਂ ਬਣਦੀ ਗੱਲ। ਆਹ ਕੰਮ ਕੈਮੀਕਲ ਨੇ ਥੋੜਾ ਕਰਨਾ ਸੀ ਯਾਰ। ਆਹ ਜਿਹੜਾ ਕੰਮ ਬਣ ਗਿਆ ਨਾ, ਕੈਮੀਕਲ ਪਾ ਲਓ ਚਾਹੇ look ਪੇਪਰ ਜਾਂ ਜੋ ਮਰਜ਼ੀ ਕਰ ਲਓ, ਆਹ ਗੱਲ ਨਹੀਂ ਬਣਦੀ। ਵੇਖ ਤੂੰ ਕਿਉਂ ਚਮਕਦੀ ਨਾ ਸ਼ੀਸ਼ੇ ਵਾਂਗੂ। ਹਜੇ ਤਾਂ ਗਿੱਲਾ ਸਿਸਟਮ ਸਾਰਾ ਦੇਖ। ਨਾਲੇ ਕੋਈ ਮਹਿੰਗਾ ਵੀ ਨਹੀਂ ਹੈਗਾ ਜੁਗਾੜ ਇੰਨਾ। ਐਵੇਂ ਕਈ ਸੋਚ ਲੈਂਦੇ ਵੀ ਇਹ ਸਿਰਫ ਟਾਈਮ ਆ, ਟਾਈਮ ਕੱਢਣਾ ਪੈਂਦਾ ਇਹ ਕੰਮ ਵਾਸਤੇ। ਜਿੰਨੇ ਦਾ ਉਹ ਮੇਰੇ ਹਿਸਾਬ ਨਾਲ 2000 ਦੇ ਨੇੜੇ ਤੇੜੇ ਉਹ ਆ look ਪੇਪਰ ਦਾ ਬੰਡਲ ਜਾਂ 1600 ਦਾ ਪਤਾ ਨਹੀਂ। ਤੂੰ ਇੰਨੇ ਏਰੀਏ 'ਚ ਉਹਨੇ ਪੈਣਾ ਵੀ ਨਹੀਂ ਸੀਗਾ। ਤੇ ਕੈਮੀਕਲ ਦੇ ਲੀਟਰ ਵੀ ਬਹੁਤ ਮਹਿੰਗੇ ਆ। ਕੁੱਲ ਮਿਲਾ ਕੇ ਕੰਮ ਬਰਾਬਰ ਹੀ ਆ, ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ। ਤੇ ਲੋਕ ਪਤਾ ਨਹੀਂ ਕਿਉਂ ਲੋਕਾਂ ਵਾਲੇ ਪਾਸੇ ਨਹੀਂ ਆਉਂਦੇਗੇ ਜਾਂ ਕੈਮੀਕਲ ਮਾਰ ਦਿੰਦੇ।
ਉਹ ਉਹਦੇ ਚ ਮਿਹਨਤ ਕਰਨੀ ਪੈਂਦੀ ਲੋਕ।
ਹਾਂ, ਇਹ ਕੰਮ ਮਿਹਨਤ ਵਾਲਾ, ਥੋੜਾ ਜਿਹਾ ਟਾਈਮ ਲੱਗਦਾ, ਕੰਮ ਪੱਕਾ। ਇਹ ਵੀਰ ਸਵੇਰ 6:30 ਲੱਗਿਆ ਸੀਗਾ ਭਰਾ, 6:30 ਲੱਗਿਆ ਸੀ ਤੇ ਆ ਦੇਖੋ ਸਾਰਾ ਕੰਪਲੀਟ ਕਰਤਾ, ਸਾਰੇ ਕੰਪਲੀਟ ਕਰਤਾ ਜੀ। ਆ ਦੇਖੋ ਬਹੁਤ ਵਧੀਆ ਬਣ ਗਿਆ। ਟੋਟਲ ਕੰਪਲੀਟ ਕਰਤਾ ਬਾਈ ਨੇ। ਤੇ ਟਾਈਮ ਹਜੇ ਮੇਰੇ ਹਿਸਾਬ ਨਾਲ 10 ਕੁ ਵਜੇ ਆ, ਅੱਗ ਬਾਲਣ ਦੇ ਟਾਈਮ ਲੱਗਿਆ। ਆ ਦੇਖੋ ਸਾਰੇ ਸਹੀ ਹੋ ਗਿਆ ਨਾ? ਠੀਕ ਆ ਜੀ। ਤੇ ਅੱਜ ਦੀ ਆਪਣੀ video ਕਿਵੇਂ ਲੱਗੀ ਤੇ ਆਪਣਾ ਕੰਮ ਕਿੱਦਾਂ ਲੱਗਾ
ਮਿਸਤਰੀ ਤੇ ਕਰੋ ਤੇ ਕੋਈ ਕਰੋ ਨਹੀਂ।
ਦੱਸਿਓ ਜਰੂਰ ਹੈ। ਠੀਕ ਆ ਜੀ। ਆ ਸਾਰਾ ਕੰਮ ਦੇਖੋ, ਓਕੇ ਹੈ ਨਾ? ਤੇ video ਨੂੰ ਲਾਈਕ ਸ਼ੇਅਰ ਜਰੂਰ ਕਰ ਦਿਆ ਕਰੋ। ਤੇ ਤੁਸੀਂ ਕੀ ਕੀਤਾ ਹੋਇਆ, ਕੈਮੀਕਲ ਮਾਰਿਆ ਨੀਆਂ ਤੇ, look ਪੇਪਰ ਲਾਇਆ ਕਿ look ਪਾਈ ਆ, ਉਹ ਵੀ ਕਮੈਂਟ ਜਰੂਰ ਕਰਿਓ। ਠੀਕ ਆ ਜੀ। ਤੇ ਨਵੀਆਂ video ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਜਰੂਰ ਕਰ ਲਿਓ। ਧੰਨਵਾਦ।